ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਆਪਣੇ YouTube channel ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਬਲੌਗ 'ਚ। ਤੇ ਹੋਰ ਦੱਸੋ ਜੀ, ਟਾਈਮ ਹੋ ਗਿਆ ਜੀ ਸ਼ਾਮ ਦਾ ਤੇ ਆਪਾਂ ਸੀਗੇ ਹੁਣ ਲੱਗੇ ਬਣਾਉਣ ਅੱਜ ਕੁੰਡੇ ਵਾਲੀ ਚਟਣੀ, ਜੋ ਕਿ ਆਪਣੇ ਮਸ਼ਹੂਰ ਆ ਘਰਾਂ 'ਚ ਸਾਰਿਆਂ 'ਚ ਹੀ। ਤੇ ਕਈ ਤਾਂ ਮੈਕਸੀਆਂ ਨਾਲ ਹੁਣ ਬਣਾ ਲੈਂਦੇ, ਆਪਾਂ ਵੀ ਅੱਗੇ ਉਹ 'ਚ ਹੀ ਬਣਾਈ ਦੀ ਆ। ਅੱਜ ਪੁਦੀਨੇ ਦੀ ਚਟਣੀ Grewal ਸਾਹਿਬ ਨੂੰ ਕਿਹਾ ਵੀ ਕੁੰਡੇ ਤੇ ਸੋਟੇ ਨਾਲ ਬਣਾਈਏ ਤੇ ਇਹਦੇ ਵਿੱਚ ਵੀ ਸਵਾਦ ਹਨਾ ਵੱਖਰਾ ਹੀ ਹੁੰਦਾ ਵਾ। ਤੇ Grewal ਸਾਹਿਬ ਲੱਗੇ ਨੇ ਹੁਣ ਮਿਰਚਾਂ ਕੁੱਟਣ ਸਾਰਿਆਂ ਤੋਂ ਪਹਿਲਾਂ, ਤੇ ਆਪਾਂ ਤੁਹਾਨੂੰ ਵੀ ਦਿਖਾਉਂਦੇ ਆ ਵੀ ਆਪਾਂ ਵਿੱਚ ਕੀ ਕੀ ਪਾਇਆ ਵਾ ਚਟਣੀ ਦੇ। ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ ਤੇ ਵੀਡੀਓ ਫੁੱਲ ਜ਼ਰੂਰ ਦੇਖਿਓ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਿਓ ਜੀ, ਤੇ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਆਇਓ ਜੀ, ਦਿਖਾਉਂਦੇ ਆ ਆਪਾਂ ਤੁਹਾਨੂੰ ਚਟਣੀ ਕੁੰਡੇ ਸੋਟੇ ਦੀ। Grewal ਸਾਹਿਬ ਅੰਦਰ ਹੀ ਚੱਕ ਲਿਆਏ ਕੁੰਡਾ ਤੇ ਘੋਟਣਾ।
ਬਹੁਤ ਗਰਮੀ ਸੀ।
ਹਰੀਆਂ ਮਿਰਚਾਂ ਵੱਧ ਨਹੀਂ ਹੋਣਗੀਆਂ? ਪੂਰੀ ਕੌੜੀ ਬਣਾਉਣੀ ਆ।
ਥੋੜੀ ਜਿਹੀ ਖੰਡ ਪਾ ਦਾਂਗੇ।
ਨਹੀਂ, ਖੰਡ ਨਹੀਂ ਪਾਉਣੀ ਜੀ, ਫਿਰ ਸਵਾਦ ਹੀ ਮਰ ਜਾਂਦਾ।
ਬਸ ਕੌੜੀ ਬਣਦੀ ਭੋਰਾ, ਇੰਨੀ ਕੌੜੀ ਹੈ ਨਹੀਂ ਮਿਰਚ।
ਲਓ ਜੀ, ਹਰੀ ਮਿਰਚ ਕੁੱਟੀ ਜਾ ਰਹੀ ਆ। ਨੂਣ ਪਾ ਲੈਣਾ ਸੀ, ਨੂਣ ਨਾਲ ਸੌਖੀ ਕੁੱਟੀ ਜਾਂਦੀ ਹੁੰਦੀ ਮਿਰਚ।
ਆ ਪਾ ਦੇ ਸਾਰੇ ਹੀ ਚੱਕ ਕੇ।
ਪਾਣੀ ਪੈ ਗਿਆ ਅੱਜ।
ਕੋਈ ਨਹੀਂ, ਉਹ ਤਾਂ ਉਹਦੇ ਪੁਦੀਨੇ ਵਾਲਾ।
ਲਓ ਜੀ, ਆਪਾਂ ਨਮਕ ਪਾਤਾ ਵਾ। ਤੁਹਾਨੂੰ ਪਤਾ ਵਾ ਵੀ ਬੁੜੀਆਂ ਦੇ ਤਾਂ ਵੱਸ ਦੀ ਗੱਲ ਨਹੀਂ ਕੁੰਡੇ ਕੋ ਸੋਟੇ ਨਾਲ ਚਟਨੀ ਕੁੱਟਣੀ, ਮੋਢੇ ਪਹਿਲਾਂ ਹੀ ਬਹੁਤ ਦੁਖਦੇ ਨੇ ਤੇ ਬੰਦੇ ਵਧੀਆ ਹਨਾ, ਚਲੋ ਕੁੱਟ ਦਿੰਦੇ ਆ ਚਟਨੀ। ਤੇ ਇੱਧਰ ਆਪਣਾ ਪੁਦੀਨਾ ਪਿਆ ਵਾ ਧੋਤਾ ਤੇ ਆ ਹਰੀ ਮਿਰਚ ਤੇ ਪਿਆਜ਼ ਆਪਾਂ ਈਜੀ ਢੰਗ ਵਰਤ ਲਿਆ।
ਮੈਕਸੀ ਜਿਹੀ ਨਹੀਂ ਇੰਨੀ ਵਧੀਆ ਬਣਦੀ।
ਗ੍ਰੈਂਡਰ ਦੇ ਵਿੱਚ ਆਪਾਂ ਗ੍ਰੈਂਡ ਕਰ ਲਏ ਨੇ ਪਿਆਜ਼ ਤੇ ਫੇਰ ਪਾਉਂਦੇ, ਕਿਉਂ ਕਰਕੇ ਪਿਆਜ਼ ਸਭ ਤੋਂ ਵੱਧ ਕੁੱਟਣਾ ਔਖਾ ਵਾ ਕੁੰਡੇ 'ਚ। ਮਿਰਚ ਚਾੜਨ ਲੱਗ ਗਈ ਹਨਾ,
ਗ੍ਰਾਈਂਡ ਕਰਕੇ। ਨਹੀਂ,
ਮੈਨੂੰ ਤਾਂ ਲੱਗ ਗਈ ਚਾੜਨ ਮਿਰਚ ਹਰੀ। ਤੇ ਬਾਕੀ ਜ਼ਰੂਰ ਦੱਸਿਓ ਜੀ ਆਪਣੀ ਚਟਨੀ, ਆਪਾਂ ਦੱਸਾਂਗੇ ਕਿੱਦਾਂ ਦੀ ਬਣੀ ਤੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਆਪਣੀ ਵੀਡੀਓ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਕਿੰਨਾ ਦਾ ਚੱਲ ਕੋਈ ਨਹੀਂ, ਐ ਤਾਂ ਕੀ ਆ, ਪਿਆਜ਼ ਨਾਲ ਉਹ ਹੁੰਦਾ ਵਾ, ਪਾਣੀ ਅੱਖਾਂ 'ਚ ਆਉਣ ਲੱਗਦਾ, ਮਿਰਚ ਤਾਂ ਊਂ ਕੜੱਤਣ ਜੀ ਆ।
ਬਰਾਂਡੇ 'ਚ ਲੈ ਚੱਲੀਏ ਫਿਰ ਅੰਦਰ, ਮਿਰਚ ਨਾ ਚੜੇ।
ਵੀ ਕਿੰਨਾ ਕਿੰਨਾ ਦਾ ਖਾਣ ਨੂੰ ਜੀ ਕਰਿਆ ਹੈ ਤੇ ਮੂੰਹ 'ਚ ਪਾਣੀ ਆ ਗਿਆ, ਜ਼ਰੂਰ ਦੱਸਿਓ। ਦਾਲ ਨਾਲ ਬਹੁਤ ਹੀ ਸਵਾਦ ਲੱਗਦੀ ਹੈ ਚਟਣੀ, ਹਾਰੇ ਵਾਲੀ ਦਾਲ ਨਾਲ। ਤੇ ਆਪਾਂ ਅੱਜ ਸੋਚਿਆ ਵੀ ਪੁਦੀਨੇ ਦੀ ਚਟਣੀ ਬਣਾਈਏ। ਇੱਧਰ ਦੇਖੋ ਜੀ, ਕੁੰਡੇ ਸੋਟੇ ਵਾਲਾ ਆਪਣਾ ਬੰਦਾ। ਹੋਰ Grewal ਸਾਹਿਬ ਕੁਝ ਕਹਿਣਾ ਚਾਹੋਗੇ?
ਆਉਂਦੇ ਉਹ ਤਾਂ ਚਟਨੀ ਖਾ ਕੇ ਦੱਸਣਗੇ।
Grewal ਸਾਹਿਬ ਦਾ ਹਥਿਆਰ ਰੱਖੀ ਬੈਠੇ ਆ, ਇੱਕ ਹੱਥ 'ਚ ਤੇ ਇੱਕ ਖੂੰਜੇ 'ਚ ਹੈ। ਸਰਾਣੇ ਹਥਿਆਰ ਰੱਖਣਾ ਚੰਗਾ ਹਨਾ।
ਹਾਂ,
ਹੈਲੋ ਹਾਈ ਤਾਂ ਕਰ ਦਿਓ ਆਪਣੇ ਸਬਸਕ੍ਰਾਈਬਰਾਂ ਨੂੰ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਬ Subscribe, like and share.
ਸਾਡਾ ਚੈਨਲ ਕਰ ਲਓ subscribe.
ਚਲੋ ਜੀ,
ਹੁਣ ਮਿਲਦੇ ਆ ਤੁਹਾਨੂੰ, ਬਣਾ ਕੇ ਦਿਖਾਉਂਦੇ ਆ ਕਿੱਦਾਂ ਬਣੀ।
ਚਟਨੀ ਬਣੀ ਹੋਈ ਦਿਖਾਉਣੇ ਆ ਵੀ ਕਿੱਦਾਂ ਦੀ ਬਣੀ ਕੁੰਡੇ ਸੋਟੇ 'ਚ। ਲਓ ਜੀ, ਸਾਰਾ ਕੁਝ ਆਪਣਾ ਚਟਨੀ ਦਾ ਮਟੀਰੀਅਲ ਕੁੱਟਿਆ ਗਿਆ ਵਾ ਤੇ ਦੇਖੋ ਬਣ ਕੇ ਕਿੰਨੀ ਸੋਹਣੀ ਤਿਆਰ ਹੋਈ ਆ। ਤੇ ਹੁਣ ਆਪਾਂ ਇਹ 'ਚ ਥੋੜਾ ਜਿਹਾ ਅੰਬਚੂਰ ਪਾ ਲਈਏ ਹਨਾ, ਉਹਦੇ ਨਾਲ ਟੇਸਟ ਜਿਹਾ ਵੱਖਰਾ ਹੀ ਆਉਂਦਾ ਹੁੰਦਾ ਫਿਰ ਚਟਨੀ ਦਾ।
ਜਮਾਂ ਬਰੀਕ ਕਰ ਦੇਣੀ ਆ। ਹੂੰ। ਉਹ ਮਿਰਚਾਂ ਦੀ ਸਮੈਲ ਗਈ, ਪੁਦੀਨੇ ਦੀ ਆਉਣ ਲੱਗ ਗਈ।
ਹੂੰ, ਹੁਣ ਪੁਦੀਨੇ ਦੀ ਆਉਣ ਲੱਗ ਗਈ ਨਾ। ਅੱਗੇ ਨਿੱਕੇ ਹੁੰਦੇ ਪੁਦੀਨੇ ਵਾਲੀ ਚਟਨੀ ਨਹੀਂ ਸੀ ਖਾਂਦੇ ਹੁੰਦੇ, ਕਹਿਣਾ ਇਮਲੀ ਵਾਲੀ ਦਿਓ ਸਾਨੂੰ, ਪੁਦੀਨੇ ਵਾਲੀ ਨਹੀਂ ਖਾਣੀ। ਹੁਣ ਦੇਖ ਲਓ ਆਪ ਹਨਾ ਵੱਡੇ ਹੋ ਗਏ ਤੇ ਪੁਦੀਨੇ ਵਾਲੀ ਸਵਾਦ ਲੱਗਦੀ। ਚਲੋ ਜੀ, ਮਿਲਦੇ ਆ ਫੇਰ। ਜੀ ਚਟਨੀ ਬਣ ਕੇ ਆਪਣੀ ਹੋ ਗਈ ਆ ਤਿਆਰ, ਬਹੁਤ ਹੀ ਸੋਹਣੀ ਬਣੀ ਆ ਪੁਦੀਨੇ ਦੀ ਚਟਨੀ।
ਕਲਰ ਕਿੰਨਾ ਘੈਂਟ ਆਇਆ ਚਟਨੀ ਦਾ।
ਤੇ ਹੁਣ ਆਪਾਂ ਬਣਾਉਣੇ ਆ ਰੋਟੀ ਤੇ ਖਾਣੇ ਆ। ਤੇ ਵੀਡੀਓ ਜ਼ਰੂਰ ਦੱਸਿਓ ਕਿਵੇਂ ਲੱਗੀ। ਚਲੋ ਠੀਕ ਆ ਜੀ, ਮਿਲਾਂਗੇ ਇਸੇ ਤਰ੍ਹਾਂ ਆਪਾਂ ਨਿਊ ਵੀਡੀਓ ਦੇ ਵਿੱਚ।
ਲਾਈਕ, ਸ਼ੇਅਰ।